ਸਾਹਿਬ ਗੁਰੂਗਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਕਥਨ ਅਨੁਸਾਰ ਸੁਪਨੇ ਦੇ ਵਿੱਚ ਕਿਸੇ ਨੇ RAM ਦੀ ਮੰਗ ਕੀਤੀ ਹੈ ਸੁਪਨੇ ਦੇ ਵਿੱਚ ਕਿਸੇ ਨੇ ਪ੍ਰਮਾਤਮਾ ਦੀ ਮੰਗ ਕੀਤੀ ਹੈ ਤਾਂ ਇਹ ਮੰਗ ਸੁਪਨੇ ਦੀ ਇਹ ਚਾਹਤ ਇਸ ਗੱਲ ਦਾ ਸਬੂਤ ਹੈ ਕਿ ਇਸ ਬੰਦੇ ਦੀ ਜਾਗਰਤ ਅਵਸਥਾ ਬੜੀ ਪਵਿੱਤਰ ਹੈ ਇਸ ਬੰਦੇ ਦੀ ਜਾਗਰਤ ਅਵਸਥਾ ਦੇ ਵਿੱਚ ਪ੍ਰਭੂ ਚਿੰਤਨ ਚੱਲਦਾ ਹੀ ਰਹਿੰਦਾ ਈਸ਼ਵਰੀ ਸਿਮਰਨ ਚੱਲਦਾ ਹੀ ਰਹਿੰਦਾ ਹੈ ਆਦਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪਰਮ ਬਾਕ ਸੁਪਨੇ ਆਇਆ ਭੀਗਿਆ ਮੈਂ ਜਲ ਭਰਿਆ ਰੋਇ ਆਏ ਨਾ ਸਕਾਂ ਤੁਜ ਕਨ ਪਿਆਰੇ ਭੇਜ ਨਾ ਸਕਾਂ ਕੋਏ ਐ ਸੁਪਨੇ ਵਿੱਚ ਆਣ ਵਾਲੇ ਸਜਣੋ ਸੁਪਨਾ ਗਿਆ ਤੁਸੀਂ ਵੀ ਗਏ ਪਰ ਹੁਣ ਮੈਂ ਕੋਈ ਸੰਦੇਸ਼ਾ ਨਹੀਂ ਭੇਜ ਸਕਦਾ ਇਤੂ ਸੀ ਫਿਰ ਆਉ ਥੜੇ ਤੱਕ ਮੈਂ ਆਪਣੀ ਵੇਦਨਾ ਨਹੀਂ ਪੁਚਾ ਸਕਦਾ ਹਾਂ ਇੱਕ ਜ਼ਰੀਆ ਜ਼ਰੂਰ ਹੈ ਕਿ ਆਉ ਸੁਭਾਗੇ ਨੀਂਦੜੀਏ ਮਤ ਸੌ ਦੇ ਖਾਂ ਸੋਏ ਐ ਭਾਗਾ ਭਰੀ ਨੀਂਦ ਐ ਸੁਭਾਗ ਭਰੀ ਨੀਂਦ ਇੱਕ ਦਫਾ ਤੂੰ ਫਿਰ ਆ ਤਾਂ ਕਿ ਫਿਰ ਉਸ ਪਾਵਨ ਸੁਪਨੇ ਦੇ ਵਿੱਚ ਮੈਂ ਆਪਣੇ ਉਸ ਪਰਮਪ੍ਰੀਤਮ ਦੀ ਝਲਕ ਵੇਖ ਸਕਾਂ ਮਨੁੱਖ ਜਿੰਨਾ ਸੌਂਦਾ ਉਹ ਸਮੁੱਚੀ ਜ਼ਿੰਦਗੀ ਦਾ 1/3 ਹਿੱਸਾ ਬਣ ਜਾਂਦਾ ਹੈ। ਨਵਜਾਇਤ ਬੱਚਾ ਨਵਾਂ ਜਨਮਿਆ ਬੱਚਾ 19 ਘੰਟੇ 20 ਘੰਟੇ ਸੁੱਤਾ ਰਹਿੰਦਾ। ਸਹਜੇ ਸਹਜੇ ਉਮਰ ਦੇ ਵਧਣ ਦੇ ਨਾਲ ਨੀਂਦ ਘਟਦੀ ਹੈ। 1 ਸਾਲ ਦਾ ਹੋ ਗਿਆ ਹੁਣ 15-16 ਘੰਟੇ ਸੌਂਦਾ ਹੈ। ਸੇਜੇ ਸੇਜੇ ਹੋਰ ਵੱਡਾ ਹੋ ਰਿਹਾ ਹੈ 12 ਘੰਟੇ ਸੌਂਦਾ ਹੈ 10 ਘੰਟੇ ਸੌਂਦਾ ਹੈ ਯੁਵਾ ਹੋ ਗਿਆ ਹੈ ਜਵਾਨ ਹੋ ਗਿਆ ਹੈ ਹੁਣ 7-8 ਘੰਟੇ ਸੌਂਦਾ ਹੈ ਬਿਰਧ ਹੋ ਗਿਆ ਹੈ ਹੁਣ 4-5 ਘੰਟੇ ਸੌਂਦਾ ਹੈ ਬਹੁਤ ਬਿਰਧ ਹੋ ਗਿਆ ਹੈ ਕਈ ਵਾਰ ਨੀਂਦ ਨੂੰ ਵੀ ਤਰਸਦਾ ਹੈ ਔਰ ਨੀਂ ਬਹੁਤ ਘਟ ਜਾਂਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਇਸ ਸੰਦੇਸ਼ ਤੇ ਇਹ ਉਪਦੇਸ਼ ਬਈ ਐ ਬੰਦੇ ਤੇਰਾ ਸੋਨਾ ਵਿਅਰਥ ਨਹੀਂ ਜਾਣਾ ਚਾਹੀਦਾ ਕਿਉਂਕਿ ਜ਼ਿੰਦਗੀ ਦਾ ਇਹ ਤੀਜਾ ਹਿਸਰਾ ਹੈ ਇਹ ਵੀ ਪ੍ਰਭੂ ਚੰਤਨ ਦੇ ਚਲੀਨ ਹੋਣਾ ਚਾਹੀਦਾ ਜਿੱਥੇ ਤੇਰਾ ਜਾਗਣਾ ਸਫਲ ਹੋਵੇ ਉੱਥੇ ਤੇਰਾ ਸੋਨਾ ਵੀ ਸਫਲ ਹੋਵੇ ਬੜੀ ਸੁੰਦਰ ਪੰਕਤੀ ਹੈ ਉਠਤ ਬੈਠਤ ਸੋਵਤ ਨਾਮ ਇਹ ਗੱਲ ਤੇ ਸਮਝ ਦੇ ਚ ਆ ਗਈ ਬਈ ਉੱਠਦੇ ਆ ਬੈਠਦੇ ਆ ਕਿਵੇਂ ਜਪਣਾ ਪਰ ਸੁਤਿਆਂ ਨਾਮ ਕਿਵੇਂ ਜਪਣਾ ਹੈ ਇਹ ਸੋਚ ਤੋਂ ਪਰੇ ਦੀ ਗੱਲ ਹੈ ਜਦ ਅਸੀਂ ਸੌ ਹੀ ਗਏ ਫਿਰ ਕਿਸ ਤਰ੍ਹਾਂ ਨਾਮ ਜਪਣਾ ਹੈ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ ਦੀ ਤਫਸੀਲ ਇਹ ਹੈ ਕਿ ਦਿਨ ਭਰ ਜੋ ਕੁਝ ਬੰਦੇ ਨੇ ਚਾਹਿਆ ਹੈ ਮਨੁੱਖ ਦੀ ਉਹ ਚਾਹਤ ਜੋ ਅਧੂਰੀ ਰਹਿ ਗਈ ਹੈ ਉਹ ਰਾਤ ਨੂੰ ਸੁਪਨਿਆਂ ਵਿੱਚ ਪੂਰੀ ਹੁੰਦੀ ਹੈ ਸੁਪਨਿਆਂ ਦਾ ਬਕਾਇਦਾ ਬੀਜ ਹੈ ਬਿਨਾ ਬੀਜ ਤੋਂ ਕੁਝ ਵੀ ਨਹੀਂ ਪੈਦਾ ਹੁੰਦਾ ਇਹ ਈਸ਼ਵਰੀ ਨਿਯਮ ਹੈ ਦਿਨ ਭਰ ਦੀ ਚਾਹਤ ਦਿਨ ਭਰ ਦੇ ਵਿਚਾਰ ਦਿਨ ਭਰ ਦੀ ਤੜਪ ਦਿਨ ਭਰ ਦਾ ਉਲਾਸ ਰਾਤ ਨੂੰ ਤਰ੍ਹਾਂ ਤਰ੍ਹਾਂ ਦੇ ਸੁਪਨਿਆਂ ਨੂੰ ਜਨਮ ਦਿੰਦਾ ਹੈ ਇਹ ਗੱਲ ਵੱਖਰੀ ਹੈ ਕਿ ਇਨ੍ਹਾਂ ਸੁਪਨਿਆਂ ਦੇ ਪਿੱਛੇ ਕੁਝ ਪੁਰਬਲੇ ਸੰਸਕਾਰ ਵੀ ਕੰਮ ਕਰਦੇ ਨੇ ਕੋਈ ਪੁਰਬਲੇ ਜਨਮ ਦੇ ਉਹ ਵੀ ਬੀਜ ਅੰਦਰ ਪੈ ਨੇ ਵਕਤ ਵਕਤ ਦੇ ਨਾਲ ਉਹ ਵੀ ਪਨਪਦੇ ਨੇ ਦਿਨ ਭਰ ਜਿਸ ਨੇ ਪ੍ਰਭੂ ਚੰਤਨ ਕੀਤਾ ਹੈ ਪ੍ਰਭੂ ਦੀ ਯਾਦ ਵਿੱਚ ਦਿਨ ਬਤੀਤ ਕੀਤਾ ਹੈ ਤੇ ਪ੍ਰਭੂ ਦੀ ਤੜਪ ਲੈ ਕੇ ਸੌਂ ਗਿਆ ਹੈ ਲਾਜ਼ਮੀ ਹੈ ਕਿ ਇਸ ਮਨੁੱਖ ਨੇ ਸੁਪਨੇ ਵਿੱਚ ਪ੍ਰਭੂ ਦੀ ਮੰਗ ਕਰਨੀ ਹੈ ਔਰ ਸੁਪਨੇ ਵਿੱਚ ਸ਼ਾਇਦ ਇਸ ਨੂੰ ਪ੍ਰਭੂ ਮਿਲਣ ਨਸੀਬ ਹੋਵੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਮਹਾਨ ਪਰਮ ਅਵਸਥਾ ਦਾ ਹੀ ਜ਼ਿਕਰ ਕਰਦੇ ਨੇ ਕਿ ਸੁਪਨੇ ਆਇਆ ਭੀ ਗਿਆ ਮੈਂ ਜਲ ਭਰੇ ਆ ਰੋਏ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ ਜਾਗਨ ਤੇ ਸੁਪਨਾ ਭਲਾ ਵਸੀਏ ਪ੍ਰਭ ਸੰਗ ਕਦ ਦੇਖੋਂ ਪ੍ਰਭ ਆਪਨਾ ਆਤਮ ਤੇ ਹਰ ਰੰਗ ਐਸੇ ਜਾਗਣੇ ਨਾਲੋਂ ਉਹ ਸੁਪਨਾ ਚੰਗਾ ਹੈ ਜਿਹਦੇ ਚ ਪ੍ਰਮਾਤਮਾ ਦਾ ਰੰਗ ਹੈ ਜਿਹਦੇ ਚ ਪ੍ਰਮਾਤਮਾ ਦੀ ਪ੍ਰਾਪਤੀ ਹੈ ਜਿਹਦੇ ਚ ਪ੍ਰਮਾਤਮਾ ਦਾ ਚਿੰਤਨ ਹੈ ਸੁਪਨੇ ਦੀ ਮਹਾਨਤਾ ਦਾ ਜ਼ਿਕਰ ਕਰਦੇ ਹੋਏ ਛੰਦ ਫੁਨੇ ਛੰਦ ਨਾਮਕ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਢੰਗ ਨਾਲ ਫਰਮਾਨ ਹੈ ਕਿ ਸੁਪਨੇ ਉਭੀ ਭਈ ਗਇਓ ਕੀ ਨ ਅੰਜਲਾ ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਜਲਾ ਅੱਜ ਅਸੀਂ ਸੁਪਨੇ ਵਿੱਚ ਦੋ ਰੂਪ ਹੋ ਗਏ ਇੱਕ ਤੇ ਅਸੀਂ ਆਪ ਇੱਕ ਉਹ ਜਿਹਨੂੰ ਅਸੀਂ ਵੇਖ ਰਾਇਆ ਜਿਹਦੀ ਅਸੀਂ ਚਾਹਤ ਕੀਤੀ ਸੀ ਵੇਖਦੇ ਰਹਿ ਵੇਖਦੇ ਰਹਿ ਪਕੜਨ ਦੀ ਚਾਹਤ ਪੈਦਾ ਹੋਈ ਗਲਵਖੜੀ ਵਿੱਚ ਮਿਲਣ ਦੀ ਚਾਹਤ ਪੈਦਾ ਹੋਈ ਗਇਓ ਕੀ ਨਾ ਅੰਚਲਾ ਆਂਚਲ ਕਿਉਂ ਨਹੀਂ ਪਕੜ ਲਿਆ ਤੋ ਸਤਗੁਰ ਕਹਿੰਦੇ ਨੇ ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ ਓਨੂੰ ਵੇਖਣ ਦੇਚ ਐਸੇ ਲੀਨ ਹੋਏ ਅਕਲਾਂ ਨਾ ਹੀ ਭੁੱਲ ਗਏ ਗਲ ਵਖੜੀ ਦੇ ਚ ਲੈਣਾ ਹੀ ਭੁੱਲ ਗਏ ਸੁਪਨੇ ਦੀ ਏ ਕਮਜ਼ੋਰੀ ਹੈ ਕਿ ਇਤਨਾ ਵੀ ਖਿਆਲ ਪੈਦਾ ਹੋ ਜਾਏ ਕਿ ਸੁਪਨੇ ਨੂੰ ਲੰਬਾ ਕਰਨਾ ਹੈ ਨੀਂਦ ਖੁੱਲ ਜਾਂਦੀ ਹੈ ਸੁਪਨਾ ਟੁੱਟ ਜਾਂਦਾ ਹੈ ਖੋਜੋਂ ਤਾਂ ਕੇ ਚਰਨ ਕਹੋ ਕਥ ਪਾਈਏ ਹਰ ਹਾਂ ਸੋਈ ਯਤਨ ਬਤਾਏ ਸਖੀ ਪ੍ਰੇਵ ਪਾਈਏ ਸਤਿਗੁਰੂ ਕਹਿੰਦੇ ਨੇ ਉਹ ਜੋ ਮੈਂ ਸੁਪਨੇ ਚ ਝਲਕ ਵੇਖੀ ਹੈ ਹੁਣ ਮੈਂ ਉਸ ਨੂੰ ਲਭਣੇ ਹੈ ਸਖੀ ਹੈ ਗੁਰਮੁਖ ਜਨੋ ਕੋਈ ਐਸਾ ਯਤਨ ਦਸੋ ਉਪਰਾਲਾ ਦਸੋ ਕਿ ਮੈਂ ਉਸ ਦੀ ਪ੍ਰਾਪਤੀ ਕਰਾਂ ਜਿਹਦੀ ਝਲਕ ਮੈਂ ਸੁਪਨੇ ਵਿੱਚ ਵੇਖੀ ਹੈ ਜਿਹਦੇ ਕੋਲ ਮੈਂ ਸੁਪਨੇ ਵਿੱਚ ਬੈਠਾ ਜਗਤ ਦੇ ਇਤਨੇ ਸ੍ਰੇਸ਼ਟ ਸੰਤ ਜਨ ਗੁਰ ਪ੍ਰਸ਼ੋਤਮ અવਤਾਰ ਸੁਪਨੇ ਦੀ ਇਤਨੀ ਵੱਡੀ ਮਹਾਨਤਾ ਬਿਆਨ ਕਰਨ ਤਾਂ ਇਹਦੇ ਵਿੱਚ ਵਾਸਤਵਿਕ کچھ سچائی ہے حقیقت ہے بگت سرمور سرمور سنت شری کبیر جی مہاراج کا فرمان کہ جہ مکھ نکسے رام تا کہ پگ کی پن ہی میرے تن کو چاہ سپنے اچن چیت ਕਿਸੇ ਦੀ ਰਸਨਾ ਤੋਂ ਨਿਕਲੇ ਰਾਮ ਕਬੀਰ ਕਹਿੰਦੇ ਉਹਨੂੰ ਬਾਜ਼ਾਰੋਂ ਜੁੱਤੀ ਮੁੱਲ ਲੈਣ ਦੀ ਲੋੜ ਨਹੀਂ ਮੈਂ ਆਪਣੀ ਚਮੜੀ ਮੈਂ ਆਪਣੀ ਖਲੜੀ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ 'ਚ ਪਾਵਾਂ ਕਿਉਂਕਿ ਉਹ ਬੰਦਾ ਪੂਜਣ ਯੋਗ ਹੈ ਉਹ ਮਨੁੱਖ ਮਹਾਨ ਹੈ ਜੋ ਸੁਪਨੇ ਵਿੱਚ ਰਾਮ ਦਾ ਉਚਾਰਨ ਪਿਆ ਕਰਦਾ ਹੈ ਅਕਸਰ ਦੁਕਾਨ ਤੋਂ ਥੱਕਾ ਮੰਦਾ ਆਇਆ ਮਨੁੱਖ ਘਰ ਦੇ ਵਿੱਚ ਸੌਂਦਾ ਹੈ ਦਿਨ ਭਰ ਦੀ ਆਮਦਨ ਤੇ ਖਰਚ ਦੇ ਲੇਖੇ ਵਿੱਚ ਸੌ ਜਾਂਦਾ ਹੈ ਰਾਤ ਨੂੰ ਧਨ ਦੀ ਗਿਣਤੀ ਦੇ ਚਿਹੇ ਸਮਾਬਧੀਤ ਹੋ ਜਾਂਦਾ ਹੈ ਸੁਪਨੇ ਧਨ ਦੇ ਹੀ ਆਉਂਦੇ ਨੇ ਅਕਸਰ ਦਿਨ ਭਰ ਦਾ ਕਾਰ ਵਿਹਾਰ ਉਹਦੇ ਬਣੇ ਪਰਬਲ ਸੰਸਕਾਰ ਰਾਤ ਨੂੰ ਸੁਪਨੇ 'ਚ ਜਨਮ ਦਿੰਦੇ ਨੇ ਐਸਾ ਨਹੀਂ ਕਿ ਬੰਦਾ ਦਿਨ ਨੂੰ ਦੁਕਾਨ ਚਲਾ ਰਿਹਾ ਹੈ ਰਾਤ ਨੂੰ ਸੁਪਨੇ ਵਿੱਚ ਵੀ ਚਲਾ ਰਿਹਾ ਹੈ ਐਸਾ ਨਹੀਂ ਕਿ ਬੰਦਾ ਦਿਨ ਨੂੰ ਕੋਈ ਕੰਮ ਧੰਦਾ ਕਰ ਰਿਹਾ ਹੈ ਰਾਤ ਨੂੰ ਸੁਪਨਿਆਂ ਵਿੱਚ ਵੀ ਕੰਮ ਧੰਦਾ ਕਰ ਰਿਹਾ ਹੈ ਔਰ ਐਸਾ ਨਹੀਂ ਕਿ ਬੰਦਾ ਦਿਨ ਨੂੰ ਭਜਨ ਕਰ ਰਿਹਾ ਹੈ RAM ਦਾ ਨਾਮ ਜਪ ਰਿਹਾ ਹੈ ਨਹੀਂ ਰਾਤ ਨੂੰ ਸੁਪਨੇ 'ਚ ਵੀ ਜਪ ਰਿਹਾ ਹੈ ਰਾਤ ਨੂੰ ਸੁਪਨੇ 'ਚ ਵੀ ਬੰਦਗੀ ਕਰ ਰਿਹਾ ਹੈ ਦਿਨ ਤੇ ਰਾਤ ਦਾ ਆਪਸ ਵਿੱਚ ਮੇਲ ਹੈ ਜਾਗਰਤ ਤੇ ਸੁਪਨ ਅਵਸਥਾ ਦਾ ਆਪਸ ਵਿੱਚ ਮੇਲ ਹੈ ਬਹੁਤ ਵੱਡਾ ਮੇਲ ਹੈ ਭਾਈ ਸਾਹਿਬ ਪਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵ્યાਸ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸੰਦੇਸ਼ ਨਾਲ ਆਪ ਪ੍ਰਚਾਰ ਕਰਨ ਹਿੱਤ ਬਨਾਰਸ ਚਲੇ ਗਏ ਪਰ ਸਤਿਗੁਰ ਨੇ ਇਹ ਆਗਿਆ ਕਿਤੇ ਜਿਤਨੇ ਚਿਰਤਕ ਅਸੀਂ ਬੁਲਾਈਏ ਨਾ ਸਾਡੀ ਪੱਤਰਕਾ ਨਾ ਆਵੇ ਤੁਸੀਂ ਵਾਪਸ ਨਹੀਂ ਆਉਣਾ ਆਪਣੇ ਆਪ ਨਹੀਂ ਆਉਣਾ ਅਸੀਂ ਬੁਲਾਈਏ ਤਦੋਂ ਹੀ ਆਉਣਾ ਸਮਾਂ ਇੱਕ ਸਾਲ ਦਾ ਬੀਤਿਤ ਹੋ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬੁਲਾਇਆ ਨਹੀਂ ਮਿਲਣ ਦੀ ਤਾਂ ਬੜੀ ਪਰਬਲ ਪੈਦਾ ਹੋਈ ਔਰ ਉਸ ਤਾਂਗ ਦਾ ਭਾਈ ਜੀ ਆਪਣੀ ਬਾਣੀ 'ਚ ਬਕਾਇਦਾ ਜ਼ਿਕਰ ਕਰਦੇ ਨੇ ਹੇ ਹਰਗੋਬਿੰਦ ਸਾਗ ਉਹ ਦਿਨ ਕਦੋਂ ਨਸੀਬ ਹੋਵੇਗਾ ਕਿ ਮੇਰੇ ਨੇਤਰ ਤੁਹਾਡਾ ਦਰਸ਼ਨ ਕਰਨਗੇ ਮੇਰੇ ਕੰਨ ਤੁਹਾਡੇ ਅੰਮ੍ਰਿਤਮਈ ਬਚਨ ਸੁਣਨਗੇ ਮੈਂ ਆਪਣੀ ਸੁੱਛ ਜਈ ਰਸਨਾ ਨਾਲ ਅਰਦਾਸ ਮੈਂ ਬੇਨਤੀ ਭਰੇ ਵਾਕ ਤੁਹਾਡੇ ਕੰਨਾਂ ਤੱਕ ਪਹੁੰਚਾਵਾਂਗਾ। ਔਰ ਉਹ ਦਿਨ ਮੈਨੂੰ ਕਦੋਂ ਨਸੀਬ ਹੋਵੇਗਾ ਜਦ ਮੈਂ ਤੁਹਾਡੇ ਨਕਸ਼ੇ ਕਦਮ ਤੇ ਚਲਾਂਗਾ ਤੇ ਤੁਹਾਡੀ ਪਰਕਰਮਾ ਕਰਾਂਗਾ। ਇਸ ਤਰ੍ਹਾਂ ਦੀਆਂ ਜੋਦੜੀਆਂ ਇਹ ਲਿਖ ਲਿਖ ਕੇ ਭੇਜ ਰਹੇ ਨੇ। ਅੱਜ ਸਵੇਰੇ ਉੱਠੇ ਨੇ ਬੜੇ ਉਦਾਸ ਬੜੇ ਬੈਬਲ ਨਾਲ ਦੇ ਸਾਥੀ ਵਿਦਿਆਰਥੀ ਪੁੱਛਦੇ ਨੇ ਭਾਈ ਜੀ ਅੱਜ ਬੜੇ غمਗੀਨ ਹੋ ਬੜੇ ਦੁਖਿਤ ਗੱਲ ਕੀ ਹੈ ਤਾਂ ਇੱਕ ਪਾਵਨ ਸਲਈਏ ਦੇ ਬੜਾ ਸੁੰਦਰ ਜ਼ਿਕਰ ਕੀਤਾ ਹੈ ਯਾਹੀਂ ਮस्तक ਦੇਖ ਰੀਝਤ ਕੋ ਪ੍ਰਾਨਪਤ ਹੱਥ ਆਪਣੇ ਬਣਾਏ ਤਿਲਕ ਦਿਖਾਵਤੇ ਮੱਥਾ ਮੇਰਾ ਐ ਹੈ ਜਿਹਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪ੍ਰਸੰਨ ਹੋ ਜਾਂਦੇ ਸਨ ਬਾਗ-ਬਾਗ ਹੋ ਜਾਂਦੇ ਸਨ ਔਰ ਇਸ ਮਸਤਕ ਦੇਤੇ ਆਪਣਾ ਮੇਰ ਭਰਿਆ ਹੱਥ ਰੱਖਦੇ ਸਨ ਅਸੀਸ ਦਿੰਦੇ ਸਨ ਇਹ ਮਸਤਕ ਇਤਨਾ ਖੁਸ਼ਕਿਸਮਤ ਹੈ ਇਹ ਮਸਤਕ ਇਤਨਾ ਵਡਭਾਗੀ ਹੈ ਯਹੀ ਮਸਤਕ ਧਾਰ ਹਸਤ ਕਮਲ ਪ੍ਰੇ ਪ੍ਰੇਮ ਕਥਾ ਕਹਿ ਕੇ ਮਾਨਨੇ ਮਨਾਵਤੇ ਭਾਈ ਸਾਹਿਬ ਕਹਿੰਦੇ ਨੇ ਮੱਥਾ ਮੇਰਾ ਇਹੀ ਹੈ ਜਿਹਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਰੱਬੀ ਪ੍ਰੇਮ ਦੀਆਂ ਕਹਾਣੀਆਂ ਸੁਣਾਉਂਦੇ ਸਨ ਰੱਬੀ ਪ੍ਰੇਮ ਦੇ ਗੀਤ ਚੱਲ ਪੈਂਦੇ ਸਨ ਤੇ ਮੈਂ ਹੰਕਾਰੀ ਦੀ ਸੂਰਤ ਨੂੰ ਰੱਬ ਨਾਲ ਜੋੜਦੇ ਸਨ ਯਾਹੀ ਮਸਤਕ ਦੇਖ ਨਾਹੀਂ ਨਾਹੀਂ ਕਰ ਭਾਗਤੀ ਥੀ ਧਾਏ ਧਾਏ ਹੇਤ ਕਰ ਉਰਹਿ ਲਗਾਉ ਤੇ ਮਸਤਕ ਤੇ ਮੇਰਾ ਇਹ ਹੀ ਹੈ ਇਹਨੂੰ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੇਖਦੇ ਸਨ ਤੇ ਆਵਾਜ਼ ਮਾਰਦੇ ਸਨ ਭਾਈ ਜੀ ਆਇਓ ਇੱਕ ਕੰਮ ਹੈ ਤੇ ਮੈਂ ਕਹਿ ਦਿੰਦਾ ਸੀ ਪਾਦਸ਼ਾ ਅਜੇ ਠਹਿਰੋ ਮੈਂ ਆਪਣੇ ਕੁਝ ਹੋਰ ਕੰਮ ਕਰਨੇ ਨੇ ਮੈਂ ਇਨਕਾਰੀ ਹੋ ਜਾਂਦਾ ਸੀ ਲਾੜ ਵਿੱਚ ਆ ਕੇ ਇਤਨੀ ਵੱਧ ਗੱਲ ਵੀ ਕਹਿ ਦਿੰਦਾ ਸੀ ਕਿ ਪਾਤਸ਼ਾਹ ਅਜੇ ਠਹਿਰੋ ਅਜੇ ਮੈਂ ਨਹੀਂ ਆਮਣਾ ਬਖਸ਼ਿਸ਼ ਬੰਡਾਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਚੱਲ ਕੇ ਆ ਜਾਂਦੇ ਸਨ ਤੇ ਮੈਨੂੰ ਗਲਵਕੜੀ ਚ ਲੈ ਲੈਂਦੇ ਸਾਂ ਯਾਹੀ ਮਸਤਕ ਦੇਖ ਨਾਹੀ ਨਾਹੀ ਕਰ ਭਾਗਤੀ ਤੇ ਧਾਏ ਧਾਏ ਹੇਤ ਕਰ ਉਰਹਿ ਲਗਾਉ ਤੇ ਸਤਗੁਰ ਆਪ ਭਜ ਕੇ ਆ ਜਾਂਦੇ ਸਨ ਔਰ ਮੈਨੂੰ ਗਲਵਕੜੀ ਚ ਲੈ ਲੈਂਦੇ ਸਨ ਪਰ ਅੱਜ हालत ए है कि याही मस्तक देख धुण धुण पुनरोए उठो सपने हु नाथ नाही दर्श दिखावते मस्तक ओही है और पत्थर ते पटक पटक के मैरो रेया कि जागृत अवस्था दी ते गल एक पासे सपने विच भी दर्शन कोई नहीं मिलाप सपने विच भी कोई नहीं ਇੰਨੀ ਬਹਿਬਲ ਅਵਸਥਾ ਦਾ ਜ਼ਿਕਰ ਆਪ ਆਪਣੇ ਸਾਥੀਆਂ ਨਾਲ ਕਰ ਰਹੇ ਨੇ ਦਿਨ ਭਰ ਗੁਰੂ ਚਿੰਤਨ ਵਿੱਚ ਰਹੇ ਦਿਨ ਭਰ ਗੁਰਬਾਣੀ ਦੇ ਵਿਚਾਰ ਵਿੱਚ ਰਹੇ ਦਿਨ ਭਰ ਪ੍ਰਭੂ ਸਿਮਰਨ ਵਿੱਚ ਰਹੇ ਅਤੇ ਇਸੇ ਬੈਰਾਗਮਈ ਅਵਸਥਾ ਵਿੱਚ ਆਪ ਰਾਤ ਨੂੰ ਸੌਂ ਗਏ ਗੁਰੂ ਨੂੰ ਚੇਤੇ ਕਰਦਿਆਂ ਕਰਦੇ ਪਰ ਅੱਜ ਜਦ ਅੰਮ੍ਰਿਤ ਵੇਲੇ ਉੱਠੇ ਸਵੇਰੇ ਉੱਠੇ ਚਿਹਰੇ ਦੀ ਰੌਣਕ ਹੀ ਕੁਝ ਹੋਰ ਸੀ ਅੱਖਾਂ ਦੀ ਚਮਕ ਹੀ ਕੁਝ ਹੋਰ ਸੀ ਉੱਠਣ ਦਾ ਅੰਦਾਜ਼ ਹੀ ਕੁਝ ਹੋਰ ਸੀ ਇਹ ਸਭ ਕੁਝ ਵੇਖ ਕੇ ਸਾਥੀ ਪੁੱਛਦੇ ਨੇ ਭਾਈ ਜੀ ਅੱਜ ਤੇ ਕਿਸੇ ਨਵੇਂ ਢੰਗ ਨਾਲ ਉੱਠੇ ਹੋ ਅੱਜ ਤੇ ਥੜੀਆਂ ਅੱਖਾਂ ਕੁਝ ਗੈਬੀ ਦੁਨੀਆ ਦੀ ਖਬਰ ਦੇ ਰਹੀਆਂ ਨੇ ਅੱਜ ਤੇ ਤੁਹਾਡਾ ਇਹ ਮਸਤਕ ਕੁਝ ਗੁੱਦੇ ਗੁੱਝੇ ਭੇਦ ਖੋਲ ਰਿਹਾ ਹੈ ਕੋਈ ਰਾਜ਼ ਪ੍ਰਗਟ ਕਰ ਰਿਹਾ ਹੈ ਤੋ ਭਾਈ ਸਾਭ ਬਕਾਇਦਾ ਜ਼ਿਕਰ ਕਰਦੇ ਨੇ ਸੁਪਨੇ ਚਰিত্র ਚਿੱਤਰ ਬਾਨ ਕੇ ਬਨੇ ਬਚਿੱਤਰ ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ ਉਹ ਜਿਹੜਾ ਮੇਰਾ ਮਿੱਤਰ ਜਿਸ ਦੀ ਚਿਤਵਨੀ ਮੈਂ ਦਿਨ ਰਾਤ ਕਰਦਾ ਰਿਆ ਅੱਜ ਬੜਾ ਹੀ ਪਿਆਰਾ ਤੇ ਪਵਿੱਤਰ ਰੂਪ ਧਾਰਨ ਕਰਕੇ ਬਿਲਕੁਲ ਬਚਿੱਤਰ ਜੀਆਂ ਲੀਲਾ ਬਣਾ ਕੇ ਮੇਰੇ ਸੁਪਨੇ ਚ ਆਏ ਮੈਂ ਰੱਜ ਕੇ ਵੇਖਿਆ ਮੈਂ ਰੱਜ ਕੇ ਵੇਖਿਆ ਸਪਨੇ 'ਚ ਕੋਈ ਦੁਰਾਚਾਰ ਕਰੇ ਤਾਂ ਸਰੀਰ ਦੀ ਹਾਲਤ ਉਹੀ ਬਣਦੀ ਹੈ ਜੋ ਜਾਗਰਤ ਅਵਸਥਾ 'ਚ ਬਣਦੀ ਹੈ। ਸੁਪਨੇ 'ਚ ਅਗਰ ਕੋਈ ਚੋਰੀ ਕਰੇ ਤਾਂ ਹਾਲਤ ਸਰੀਰ ਦੀ ਉਹੀ ਬਣਦੀ ਹੈ ਜੋ ਜਾਗਰਤ ਅਵਸਥਾ 'ਚ ਚੋਰੀ ਕਰੇ। ਉਨਹੀਂ ਭੈ ਪੈ ਜਾਉ ਪੈਦਾ ਹੋ ਜਾਂਦਾ ਹੈ ਔਰ ਸਰੀਰ ਦੇ ਰੰਗ ਤੇ ਉਸੇ ਢੰਗ ਨਾਲ ਖੜੇ ਹੋ ਜਾਂਦੇ ਨੇ। ਔਰ ਸੁਪਨੇ 'ਚ ਕਿਦਰੇ ਪ੍ਰਮਾਤਮਾ ਦੇ ਨਾਮ ਦਾ ਰਸ ਮਿਲੇ ਤਾਂ ਇਹ ਰਸ ਉਹੀ ਆਉਂਦਾ ਹੈ ਜੋ ਜਾਗਰਤ ਅਵਸਥਾ ਦੇ 'ਚ ਮਨੁੱਖ ਨੂੰ ਨਸੀਬ ਹੁੰਦਾ ਹੈ। ਇਸ ਵਾਸਤੇ ਸੁਪਨੇ ਵਿੱਚ ਕੀਤਾ ਹੋਇਆ ਸ਼ੁਭ ਤੇ ਅਸ਼ੁਭ ਕਰਮ ਬਕਾਇਦਾ ਸੰਸਕਾਰਾਂ ਨੂੰ ਜਨਮ ਦਿੰਦਾ ਹੈ ਔਰ ਬਕਾਇਦਾ ਇੱਕ ਕਰਮ ਹੈ ਇਸ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਫਰਮਾਨ ਸੀ ਨਿਜ ਨਾਰੇ ਕੇ ਸੰਗ ਨਹਿਉ ਤੁਮ ਨੀਤ ਬੜਈਓ ਪਰ ਨਾਰੇ ਕੀ ਸੇਜ ਭੂਲ ਸੁਪਨੇ ਹੋ ਨਾ ਜਈਓ ਸੁਪਨੇ ਵਿੱਚ ਵੀ ਇਹ ਚਿੰਤਨ ਨਹੀਂ ਆਉਣਾ ਚਾਹੀਦਾ ਪਰ ਤਨ ਦਾ ਪਰ ਧਨ ਦਾ ਔਰ ਜਿਸ ਬੰਦੇ ਨੂੰ ਮਾੜੇ ਸੁਪਨੇ ਆ ਰਹੇ ਨੇ ਸਮਝ ਲਓ ਇਸ ਮਨੁੱਖ ਦਾ ਜਾਗਰਤ ਕੋਈ ਚੰਗਾ ਨਹੀਂ ਹੈ ਜਿਸ ਮਨੁੱਖ ਦੀ ਰਾਤ ਮਾੜੀ ਲੰਗੀ ਹੈ ਇਸ ਬੰਦੇ ਦਾ ਦਿਨ ਕੋਈ ਚੰਗਾ ਨਹੀਂ ਹੈ ਜਿਸ ਮਨੁੱਖ ਦੇ ਸੁਪਨੇ ਬਹੁਤ ਗੰਦੇ ਨੇ ਇਸ ਬੰਦੇ ਦਾ ਜਾਗਣਾ ਕੋਈ ਬਹੁਤ ਪਵਿੱਤਰ ਨਹੀਂ ਹੋ ਸਕਦਾ ਕਿਉਂਕਿ ਜਾਗਣਾ ਤੇ ਸੁਪਨਾ ਦੋਵੇਂ ਜੁੜੇ ਹੋਏ ਨੇ ਜੋ ਜਾਗਣਾ ਹੈ ਉਹੀ ਜੋ ਹੈ ਸੁਪਨੇ ਹਨ ਉਹ ਸੌਣ ਦੀ ਅਵਸਥਾ ਵਿੱਚ ਜਨਮ ਲੈਂਦਾ ਹੈ। ਈਰਾਨ ਦੇ ਚ ਬੜੇ ਪ੍ਰਸਿੱਧ ਫਕੀਰ ਹੋਏ ਨੇ ਸੰਤ ਹਾਫਿਜ਼। ਇੱਕ ਦਿਨ ਅੱਲਾ ਅੱਲਾ ਦੀ ਧੁਨ ਕਰਦਿਆਂ ਕਰਦਿਆਂ ਸੌਂ ਗਿਆ, ਨੀਂਦ ਆ ਗਈ। ਰਾਤ ਨੂੰ ਕੁਝ ਅੱਲਾ ਦੀ ਚਮਕ ਦੇਖੀ, ਦਮਕ ਦੇਖੀ। ਔਰ ਉਸ ਸੁਪਨੇ ਵਿੱਚ ਜੋ ਅੱਲਾ ਕਹਿ ਰਿਹਾ ਉਹ ਇਹ ਐ ਫਕੀਰ ਤੂੰ ਕੁਛ ਮੰਗ ਲੈ ਅੱਜ ਅਸੀਂ ਤੈਨੂੰ ਮਨ ਚਾਹੀ ਵਸਤੂ ਦੇਣ ਆਇਆ ਤੂੰ ਮੰਗ ਛੇਤੀ ਮੰਗ ਹਾਫਿਜ਼ ਮੰਗਦੇ ਨੇ ਕਹਿੰਦੇ ਨੇ ਮਖਨਮ ਬੇਦਾਰ ਅਜ਼ੀਂ ਖਾਬਮ ਖੁਦਾਰਾ ਕਿਦਾਰਮ ਇਸ਼ਰਤੇ ਖੁਸ਼ਬਾ ਖਿਆਲਸ ਐ ਮੇਰੇ ਖੁਦਾ ਐ ਮੇਰੇ ਪਰਵਰਦੇਗਾਰ ਜੇ ਦੇਣਾ ਹੀ ਹੈ ਇਹੀ ਵਸਤੂ ਦੇ ਮੈਨੂੰ ਜਗਾਵੀ ਨਾ ਹੀ ਇਸੇ ਸੁਪਨੇ ਵਿੱਚ ਰਹਿਣ ਦੇ ਇਸੇ ਨੀਂਦ ਦੇ ਵਿੱਚ ਰਹਿਣ ਦੇ ਜੇ ਬਖਸ਼ਿਸ਼ ਕਰਨੀ ਹੈ ਤਮਕੁਨ ਬੇਦਾਰ ਅਸੀਂ ਖوابਮ ਖੁਦਾਰਾ ਮੈਨੂੰ ਬੇਦਾਰ ਨਾ ਕਰੀ ਮੈਨੂੰ ਜਗਾਵੀ ਨਾ ਇਹ ਨੀਂਦ ਮਹਾਨ ਹੈ ਇਹ ਸੁਪਨਾ ਮਹਾਨ ਹੈ ਹੂ ਬੋ ਇਸ ਤਰ੍ਹਾਂ ਦੀ ਇੱਕ ਗਾਥਾ ਆਪਣੇ ਦੇਸ਼ ਦੀ ਪਰਮ ਭੰਗਤਣੀ ਮੇਰਾ ਨਾਲ ਵੀ ਜੁੜੀ ਹੋਈ ਏ ਉਹ ਕਹਿੰਦੀ ਏ ਸੋਈ ਹੋਤੀ ਨਿਸਮੈ ਪਲੰਗ ਪਰ ਸਭ ਗਿਆਨ ਧਿਆਨ ਪਿਆ ਸੰਗ ਲਾਏ پلਕ ਸੇ ਜਦ پلਕ ਲਗੇ ਪਲ ਲਾਗਤ ਹੀ ਪਲ ਮੋ ਪਿਆ ਆਏ ਕੁਦਰਤੀ ਗੱਲ ਹੈ ਜਿਸ ਦਾ ਚਿੰਤਨ ਕਰਕੇ ਸੋਈਏ ਰਾਤ ਨੂੰ ਸੁਪਨਿਆਂ ਦੇ ਚ ਉਹੀ ਆਉਂਦਾ ਹੈ ਇਸ ਵਾਸਤੇ ਗੁਰੂ ਘਰ ਦੇ ਚ ਕੀਰਤਨ ਸੁਹਿਲਾ ਪੜ ਕੇ ਸੌਣ ਦੀ ਹਿਦਾਇਤ ਹੈ ਉਮੈਜ਼ ਇਸ ਵਾਸਤੇ ਪੜਨਾ ਹੈ ਕਿ ਗੁਰੂ ਨੂੰ ਯਾਦ ਕਰਦਿਆਂ ਕਰਦਿਆਂ ਸੌਂਗੈ ਤੇ ਰਾਤ ਨੂੰ ਸੁਪਨੇ ਗੁਰੂ ਦੇ ਆਉਣਗੇ ਰਾਤ ਨੂੰ ਸੁਪਨੇ ਪ੍ਰਮਾਤਮਾ ਦੇ ਆਉਣਗੇ ਤੋ ਕ੍ਰਿਸ਼ਨ ਦਾ ਚਿੰਤਨ ਕਰਦਿਆਂ ਕਰਦਿਆਂ ਮੇਰਾ ਸੌਂ ਗਈ ਨੀਂਦ ਦੀ ਅਗੋਸ਼ ਦੇ ਚਲੇ ਗਈ ਤੇ ਨੀਂਦ ਕੱਲੀ ਨਹੀਂ ਆਉਂਦੀ ਨੀਂਦ ਆਪਣੇ ਨਾਲ ਸੁਪਨੇ ਲਿਆਉਂਦੀ ਹੈ ਨੀਂਦ ਦਾ ਤੱਲਕ ਰਾਤ ਨਾਲ ਹੈ ਰਾਤ ਦਾ ਤੱਲਕ ਦਿਨ ਨਾਲ ਹੈ ਦਿਨ ਜੋ ਕੁਝ ਕਰਦੇ ਆ ਉਹ ਰਾਤ ਸੰਗ੍ਰਹਿ ਕਰਕੇ ਸੁਪਨਿਆਂ ਦੀ ਦੁਨੀਆ ਚ ਸਾਨੂੰ ਵਾਪਸ ਕਰਦੀ ਹੈ ਛੱਡੀ ਝੋਲੀ ਚ ਪਾਉਂਦੀ ਹੈ ਤੋ ਚਿੰਤਨ ਕਰਦੇ ਆ ਕਰਦੇ ਆ ਸੌਂ ਗਈ ਨਹੀਂ ਨਾਈ ਤੇ نیند ਦੇ ਆਉਂਦੇ ਆ ਸੁਪਨਾ ਆਇਆ ਤੇ ਸੁਪਨਾ ਵੀ ਇਕੱਲਾ ਨਹੀਂ ਆਇਆ ਸੁਪਨਾ ਆਪਣੇ ਨਾਲ ਕ੍ਰਿਸ਼ਨ ਨੂੰ ਲੈ ਕੇ ਆਇਆ ਸੋਈ ਹੁੰਦੀ نسم پلنگ پر سب گیان دھیان پیا سنگ لائے پلک سے جب پلک لگی پل لاغت ہی پل مو پیا آئے جب اٹھی ان کے مل بے کو جاگ پری پیا پاس نہ پائے میرا دیئے سپنے چی ہی خیال پیدا ہو گیا کہ میں اٹھا کرشن دی کدم بوسی کرا ਆਪਣਾ ਮਸਤਕ ਉਹਦੇ ਕਦਮਾਂ ਤੇ ਰੱਖਾਂ ਪਰ ਇਸ ਖਿਆਲ ਨੇ ਗਜ਼ਬ ਕਰ ਦਿੱਤਾ ਕਿਉਂਕਿ ਇਸ ਖਿਆਲ ਦੇ ਆਉਂਦੇ ਹੀ ਨੀਂਦ ਟੁੱਟ ਗਈ ਨੀਂਦ ਦੇ ਟੁੱਟਦੇ ਹੀ ਸੁਪਨਾ ਟੁੱਟ ਗਿਆ ਤੇ ਸੁਪਨੇ ਦੇ ਟੁੱਟਦੇ ਆ ਕ੍ਰਿਸ਼ਨ ਔਝਲ ਹੋ ਗਏ ਜਬ ਉਠੀ ਉਨ ਕੇ ਮਿਲਬੇ ਕੋ ਜਾਗ ਪਰੀ ਪੀਆ ਪਾਸ ਨਾ ਪਾਏ ਮੀਰਨ ਔਰ ਤੋ ਸੋਵਤ ਖੋਵਤ ਮੈਨੇ ਸਖੀ ਪੀਆ ਜਾਗ ਗਵਾਏ ਲੋਕੇ ਸੌ ਕੇ ਪਰਮਾਤਮਾ ਗਵਾ ਬੈਠਦੈਨ ਮੈਂ ਜਾਗ ਕੇ ਗਵਾ ਬੈਠੀ ਅਗਰ ਇਹ ਨੀਂਦ ਹੋਰ ਚਲਦੀ ਰਹਿੰਦੀ ਤਾਂ ਸੁਪਨਾ ਵੀ ਚੱਲਦਾ ਰਹਿੰਦਾ ਤੇ ਜੇ ਸੁਪਨਾ ਚੱਲਦਾ ਰਹਿੰਦਾ ਤਾਂ ਕ੍ਰਿਸ਼ਨ ਦਾ ਮਿਲਨ ਵੀ ਚੱਲਦਾ ਰਹਿੰਦਾ ਇਸੇ ਹੀ ਅਵਸਥਾ ਦਾ ਜ਼ਿਕਰ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਦੈਨ ਆਓ ਸੁਭਾਗੀ ਨੀਂਦੜੀਏ ਮਤ ਸੋ ਦੇਖਾਂ ਸੋ ਐ ਭਾਗਾ ਭਰੀ ਨੀਂਦ ਤੂੰ ਆ ਦਿਨ ਭਾਗਾ ਭਰਿਆ ਹੋਵੇ ਰਾਤ ਆਪਣੇ ਆਪ ਭਾਗਾ ਭਰੀ ਹੋ ਜਾਂਦੀ ਹੈ ਦਿਨ ਭਾਗਾ ਭਰਾ ਹੈ ਰਾਤ ਨੂੰ ਭਾਗਾ ਭਰੇ ਸੁਪਨੇ ਆਓ ਸੁਭਾਗੇ ਨੀਂਦੜੀਏ ਮਤ ਸੋ ਦੇਖਾਂ ਸੋਏ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਪਦਾ ਹੈ ਗੁਰੂ ਚਿੰਤਨ ਕਰਦਿਆਂ ਕਰਦਿਆਂ ਗੁਰਮਤਿ ਦੇ ਵਿਚਾਰ ਲਿਖਦਿਆਂ ਲਿਖਦਿਆਂ ਇਨਾਂ ਹੀ ਵਿਚਾਰਾਂ ਇਸੇ ਚਿਤੁਨੀਜ ਆਪ ਸੌ ਗਏ ਨਹੀਂ। ਔਰ ਪਵਿੱਤਰ ਬੰਦਿਆਂ ਨੂੰ ਜਿਸ ਤਰ੍ਹਾਂ ਪਵਿੱਤਰ ਸੁਪਨੇ ਆਉਂਦੇ ਨੇ ਕੋਈ ਮਨੁੱਖ ਪਵਿੱਤਰ ਹੈ ਪਾਪੀ ਹੈ ਇਹਦਾ ਨਿਰਣਾ ਖੁਦ ਕਰ ਸਕਦਾ ਹੈ। ਅਗਰ ਅਜੇ ਤੱਕ ਵੀ ਉਸ ਨੂੰ ਮਾੜੇ ਸੁਪਨੇ ਆ ਰਹੇ ਨੇ ਤਾਂ ਇਸ ਬੰਦੇ ਦਾ ਜਾਗਣਾ ਤੇ ਜੀਵਣਾ ਕੋਈ ਪਾਵਨ ਨਹੀਂ ਹੋ ਸਕਦਾ ਪਵਿੱਤਰ ਨਹੀਂ ਹੋ ਸਕਦਾ ਕਿਉਂਕਿ ਦਿਨ ਭਰ ਦੇ ਕਰਮ ਦਿਨ ਭਰ ਦੀਆਂ ਵਿਚਾਰਾਂ ਹੀ ਤੇ ਰਾਤ ਨੂੰ ਸੁਪਨੇ ਨੂੰ ਜਨਮ ਦਿੰਦੀਆਂ। ਤੋ ਭਾਈ ਸਾਹਿਬ 바이वीर सिंह जी महाराज फरमान करदे ने ਸੁਪਨੇ ਵਿੱਚ तुਸਾਂ ਮਿਲੇ ਆਸਾਨੋਂ ਅਸਾਂ ਧਾਗਲ ਵਕੜੇ ਪਾਏ ਨਿਰਾ ਨੂਰ ਤੁਸੀਂ ਹੱਥ ਨਾ ਆਏ ਸਾਡੀ ਕੰਮ ਦੀ ਰਹੀ ਕਲਾਈ ਤੁਸੀਂ ਤੇ ਨਿਰਾ ਨੂਰ ਹੋ ਤੁਸੀਂ ਤੇ ਨਿਰਾ ਚਾਨਣ ਹੋ ਤੇ ਹੁਣ ਚਾਨਣ ਨੂੰ ਪਕੜਨ ਦੀ ਕੋਸ਼ਿਸ਼ ਕੀਤੀ ਅੱਖ ਖੁੱਲ ਗਈ ਨੀਂਦ ਖੁੱਲ ਗਈ तुਸਾਂ ਹੱਥ ਨਾ ਆਏ ਸਾਡੀ ਕੰਮ ਦੀ ਰਹੀ ਕਲਾਈ ਮੰਗ ਬਣੀ ਰਹੀ ਹੋਰ ਮਿਲਨ ਹੋਵੇ ਹੋਰ ਮਿਲਨ ਹੋਵੇ ਇਹ ਰਸ ਹੋਰ ਬਣਿਆ ਰਵੇ ਇਸੇ ਵਾਸਤੇ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਇਹ ਸੁਪਨਾ ਮਹਾਨ ਹੈ ਇਹ ਸੋਣਾ ਮਹਾਨ ਹੈ ਜਾਗਨ ਤੇ ਸੁਪਨਾ ਭਲਾ ਵਸੀਏ ਪ੍ਰਭ ਸੰਗ ਕਦ ਦੇਖੂੰ ਪ੍ਰਭ ਆਪਨਾ ਆਤਮ ਤੇ ਹਰ ਰੰਗ ਲੋਕੀ ਨੀਂਦ ਦੇ ਵਿੱਚ ਉੱਡਦੇ ਵੀ ਨਹੀਂ ਸੁਪਨੇ ਇਹਨਾਂ ਨੂੰ ਐਸੇ ਆਂਦਨ ਉਡਾਰੀ ਲਾ ਰਹੇ ਨੇ ਜਾਪਦਾ ਹੈ ਕਿਸੇ ਜਨਮ ਦੇ ਚ ਪੰਛੀ ਰਹਿ ਚੁਕੇ ਨਹੀਂ ਉੱਡਣ ਦੇ ਸੰਸਕਾਰ ਅੰਦਰ ਮੌਜੂਦ ਨੇ ਉੱਡੇ ਨੇ ਔਰ ਇਸੇ ਤਰੀਕੇ ਨਾਲ ਬੜੇ ਭੈੰਕਰ ਡਰਾਉਣੇ ਸੁਪਨੇ ਵੀ ਮਨੁੱਖ ਨੂੰ ਆਉਂਦੇ ਨੇ ਜਾਪਦਾ ਹੈ ਕਿ ਇਹਦਾ ਦਿਨ ਭਰ ਕੋਈ ਡਰਾਉਣੀ ਦੁਨੀਆ ਨਾਲ ਸੰਬੰਧਿਤ ਹੈ ਇਹਦਾ ਦਿਨ ਭਰ ਕੋਈ ਭੈੜੇ ਕਰਮਾਂ ਨਾਲ ਸੰਬੰਧਿਤ ਹੈ ਤਦ ਹੀ ਤੇਸ ਨੂੰ ਰਾਤ ਨੂੰ ਡਰਾਉਣੇ ਸੁਪਨੇ ਆਉਂਦੇ ਨੇ ਦਿਨ ਭਰ ਜੋ ਪਹਿੜੇ ਕਰਮਾ ਕਰਕੇ ਡਰਿਆ ਰਿਹਾ ਹੈ ਕੁਦਰਤੀ ਗੱਲ ਹੈ ਰਾਤ ਨੂੰ ਡਰਾਉਣੇ ਸੁਪਨੇ ਆਉਣਗੇ ਔਰ ਇਹ ਡਰਾਉਣੇ ਸੁਪਨੇ ਇਸ ਗੱਲ ਦਾ ਸਬੂਤ ਹੈ ਕਿ ਇਹ ਬੰਦਾ ਮਨੁੱਖ ਪਵਿੱਤਰ ਨਹੀਂ ਇਹ ਬੰਦਾ ਅਜੇ ਪਾਵਨ ਦੁਨੀਆ ਨੂੰ ਛੂ ਨਹੀਂ ਸਕਿਆ ਸੁਪਨਾ ਆਪਣੇ ਆਪ ਦਾ ਨਿਰਣਾ ਕਰਨ ਲਈ ਪਰੀਪੂਰਨ ਪ੍ਰਮਾਤਮਾ ਦੀ ਤਰਫੋਂ ਦਿੱਤਾ ਗਿਆ ਇੱਕ ਬਹੁਤ ਵੱਡਾ ਵਸੀਲਾ ਹੈ ਬਹੁਤ ਵੱਡਾ ਵਸੀਲਾ ਹੈ ਜਿਹਨੂੰ ਵੇਖ ਕੇ ਮਨੁੱਖ ਆਪਣੇ ਬਾਰੇ ਇਹ ਫੈਸਲਾ ਕਰ ਸਕਦਾ ਹੈ ਮੈਂ ਪਾਵਨ ਹਾਂ ਕਿ ਮੈਂ ਪਾਪੀ ਹਾਂ ਮੈਂ ਚੰਗਾ ਹਾਂ ਕਿ ਮੈਂ ਮਾੜਾ ਹਾਂ ਤਾਂ ਇਸ ਬਾਣੀ ਦੀਆਂ ਪੰਕਤੀਆਂ ਤੋਂ ਅਸੀਂ ਇਹ ਪ੍ਰੇਰਣਾ ਲੈਣੀ ਹੈ ਕਿ ਦਿਨ ਭਰ ਪ੍ਰਭੂ ਚਿੰਤਨ ਕਰਦਿਆਂ ਕਰਦੇ ਹਾਂ ਰਾਤ ਨੂੰ ਇਨਾਂ ਹੀ ਵਿਚਾਰਾਂ ਨੂੰ ਲੈ ਕੇ ਸੌਣਾ ਹੈ ਤਾਂ ਕਿ ਰਾਤ ਨੂੰ ਐਸੇ ਸੁਪਨੇ ਆਵਨ ਜਿਹਦੇ ਚ ਪ੍ਰਭੂ ਮਿਲਣਾ ਨਸੀਬ ਹੋਵੇ ਗੁਰੂ ਜੋਤੀ ਦੇ ਦਰਸ਼ਨ ਹੋਵਨ ਸਤਸੰਗ ਨਸੀਬ ਹੋਵੇ ਗੁਰੂ ਤੀਰਥਾਂ ਦੇ ਦਰਸ਼ਨ ਹੋਵਨ ਗੁਰਧਾਮਾਂ ਦੇ ਦਰਸ਼ਨ ਹੋਵਨ